ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, welcome back to my YouTube channel. ਦੋਸਤੋ, ਜਦੋਂ ਵੀ ਅਸੀਂ ਕੋਈ ਕੰਮ ਕਰਦੇ ਹਾਂ ਤਾਂ ਉਹਦੇ ਪਿੱਛੇ ਸਿਰਫ ਇੱਕੋ ਇੱਕ ਮਨਸ਼ਾ ਹੁੰਦੀ ਆ ਤੇ ਉਹ ਹੁੰਦੀ ਆ ਰੋਟੀ। ਰਿਜ਼ਕ ਰੋਟੀ ਦੀ ਖਾਤਰ ਹਰ ਬੰਦਾ ਕੁਝ ਵੀ ਕਰ ਜਾਂਦਾ, ਕਿਉਂਕਿ ਰੋਟੀ ਤੋਂ ਬਿਨਾਂ ਜ਼ਿੰਦਗੀ ਪੋਸੀਬਲ ਹੀ ਨਹੀਂ ਆ। ਇਸੇ ਕਰਕੇ ਰੱਬ ਨੇ ਹਰ ਬੰਦੇ ਦੀ ਡਿਊਟੀ ਲਾਈ ਆ ਕਿ ਕਿਹਨੇ ਕੀ ਕਰਕੇ ਰੋਟੀ ਖਾਣੀ ਆ। ਇਸੇ ਕਰਕੇ ਕਿਹਾ ਗਿਆ ਕਿ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਸਿਰਫ ਬੰਦੇ ਦਾ ਮਾਈਂਡ ਸੈਟ ਵੱਖਰਾ ਵੱਖਰਾ ਹੁੰਦਾ। ਜਦੋਂ ਇਨਸਾਨ ਨੂੰ ਪਤਾ ਹੋਵੇ ਕਿ ਵੱਡਾ ਕੰਮ ਮੇਰੇ ਵੱਸ ਦਾ ਨਹੀਂ, ਮੇਰੇ ਕੋਲ ਇੰਨੇ ਪੈਸੇ ਵੀ ਨਹੀਂ ਤੇ ਮੇਰੀ ਤਾਂ ਕਿਸੇ ਨੇ ਕੋਈ ਮਦਦ ਵੀ ਨਹੀਂ ਕਰਨੀ, ਫਿਰ ਬੰਦਾ ਆਪਣਾ ਮਨ ਮਾਰ ਕੇ ਉਹ ਵੀ ਕੰਮ ਕਰ ਜਾਂਦਾ ਜੋ ਸ਼ਾਇਦ ਜੇ ਉਹ ਅਮੀਰ ਹੁੰਦਾ ਤਾਂ ਕਦੇ ਨਾ ਕਰਦਾ। ਇੱਕ ਸਰਦੇ ਬੰਦੇ ਨੂੰ ਹੋ ਸਕਦਾ ਦੇਖ ਕੇ ਲੱਗੇ ਕਿ ਕੋਈ ਕੰਮ ਗੰਦਾ ਜਾਂ ਫਿਰ ਘਟੀਆ, ਪਰ ਗੰਦੇ ਤੋਂ ਗੰਦਾ ਕੰਮ ਕਰਨ ਵਾਲੇ ਨੂੰ ਉਹਦੇ ਵਿੱਚੋਂ ਆਪਣੀ ਰੋਟੀ ਦਿਸਦੀ ਆ। ਤੁਸੀਂ ਨੋਟ ਕਰਿਓ, ਬਹੁਤ ਸਾਰੇ ਬੰਦੇ ਕਈ ਕੰਮਾਂ ਨੂੰ ਨਾ ਕਰ ਦਿੰਦੇ ਆ ਕਿ ਨਾ ਭਾਈ, ਅਸੀਂ ਨਹੀਂ ਕਰਦੇ ਇੱਦਾਂ ਦੇ ਕੰਮ। ਪਰ ਦੁਨੀਆ 'ਤੇ ਜਿੰਨੇ ਵੀ ਕੰਮ ਆ, ਉਹਨੂੰ ਕਰਨ ਵਾਲੇ ਇਨਸਾਨ ਵੀ ਮੌਜੂਦ ਆ, ਫਿਰ ਉਹ ਚਾਹੇ ਮਜਬੂਰੀ ਵਿੱਚ ਕਰਨ ਜਾਂ ਫਿਰ ਮਰਜ਼ੀ ਨਾਲ। ਜਿਵੇਂ ਜਾਨਵਰ ਵੱਢਣਾ, ਲਿਫਾਫੇ ਚੁੱਕਣਾ, ਗਟਰ ਸਾਫ਼ ਕਰਨਾ, ਇੱਦਾਂ ਦੇ ਕੰਮ ਅਮੀਰ ਬੰਦਾ ਆਪਣੇ ਘਰ ਦੇ ਵੀ ਨਹੀਂ ਕਰਦਾ, ਪਰ ਗਰੀਬੀ ਅਤੇ ਮਜਬੂਰੀ ਇਹ ਕੰਮ ਕਿਸੇ ਹੋਰ ਦੇ ਘਰ ਵੀ ਕਰਵਾ ਦਿੰਦੀ ਆ। ਕਈ ਲੋਕ ਵਿਹਲੇ ਬੈਠੇ ਰਹਿੰਦੇ ਆ ਕਿ ਸਾਡੇ ਲੈਵਲ ਦਾ ਕੰਮ ਮਿਲੂਗਾ ਤਾਂ ਫਿਰ ਕਰਨਾ, ਪਰ ਅੰਤ ਨੂੰ ਛੋਟਾ ਕੰਮ ਹੀ ਕਰਨਾ ਪੈਂਦਾ, ਕਿਉਂਕਿ ਕੋਈ ਬੰਦਾ ਕਿੰਨਾ ਕੁ ਚਿਰ ਵਿਹਲਾ ਬੈਠ ਸਕਦਾ। ਜਿੰਨੀ ਮਹਿੰਗਾਈ ਚੱਲ ਰਹੀ ਆ, ਵਿਹਲੇ ਰਹਿ ਕੇ ਗੁਜ਼ਾਰਾ ਵੀ ਕਿੱਥੇ ਆ। ਅਤੇ ਜਿਹਨੂੰ ਲੋਕ ਛੋਟਾ ਕੰਮ ਕਹਿੰਦੇ ਆ, ਉਹਨੂੰ ਸਟਾਰਟ ਕਰਨ ਵਿੱਚ ਬਾਹਲੇ ਪੈਸੇ ਵੀ ਨਹੀਂ ਲੱਗਦੇ। ਇੱਕ ਵਾਰੀ ਪੈਰਾਂ 'ਤੇ ਹੋ ਕੇ ਬੰਦਾ ਚੇਂਜ ਵੀ ਕਰ ਸਕਦਾ। ਸੋ ਕੋਈ ਵੀ ਕੰਮ ਕਰਨ ਲੱਗਿਆਂ ਪਹਿਲਾਂ ਪਹਿਲਾਂ ਯਾਰਾਂ ਦੋਸਤਾਂ ਤੋਂ, ਰਿਸ਼ਤੇਦਾਰਾਂ ਤੋਂ, ਆਂਢੀਆਂ ਗੁਆਂਢੀਆਂ ਤੋਂ ਥੋੜ੍ਹੀ ਜਿਹੀ ਸ਼ਰਮ ਆਉਂਦੀ ਆ ਕਿ ਲੋਕ ਕੀ ਕਹਿਣਗੇ। ਪਰ ਜੇ ਤੁਹਾਨੂੰ ਵੀ ਇੱਦਾਂ ਲੱਗਦਾ ਤਾਂ ਤੁਸੀਂ ਆਪਣੇ ਆਪ ਨੂੰ ਪੁੱਛੋ ਕਿ ਜਿਨ੍ਹਾਂ ਦੀ ਤੁਸੀਂ ਸ਼ਰਮ ਮੰਨਦੇ ਹੋ, ਕੀ ਉਹ ਤੁਹਾਨੂੰ ਰੋਟੀ ਦੇਣਗੇ? ਰੱਬ ਨੇ ਜ਼ਬਾਨ ਦਿੱਤੀ ਗੱਲਾਂ ਕਰਨ ਨੂੰ, ਕੋਈ ਚੰਗਾ ਬੋਲੇ ਜਾਂ ਮਾੜਾ, ਫਿਰ ਇਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ। ਜਿੰਨੀ ਸਾਡੀ ਹੈਸੀਅਤ ਅਸੀਂ ਕਰਦੇ ਹਾਂ, ਬਸ ਇਹੀ ਸੋਚਣਾ ਚਾਹੀਦਾ। ਅੱਗੇ ਜਾ ਕੇ ਜ਼ਿੰਦਗੀ ਕਦੋਂ ਬਦਲ ਜਾਵੇ, ਕੋਈ ਨਹੀਂ ਦੱਸ ਸਕਦਾ। ਵੈਸੇ ਵੀ ਜਿਸ ਕੰਮ ਤੋਂ ਸਾਡੀ ਰੋਟੀ ਚੱਲਦੀ ਹੋਵੇ, ਉਹ ਕਦੇ ਛੋਟਾ ਹੋ ਹੀ ਨਹੀਂ ਸਕਦਾ। ਬਸ ਕਿਸੇ ਦੂਜੇ ਨਾਲ ਆਪਣੇ ਆਪ ਨੂੰ ਕੰਪੇਅਰ ਨਾ ਕਰੋ। ਇੱਥੋਂ ਤੱਕ ਕਿ ਗੋਲ ਗੱਪਿਆਂ ਦੀਆਂ ਰੇਹੜੀਆਂ ਲਾਉਣ ਵਾਲੇ ਮੋਚੀ, ਉਹ ਵੀ ਕੋਠੀਆਂ ਬਣਾਈ ਫਿਰਦੇ ਆ ਅਤੇ ਉਹ ਵੀ ਦੂਜੀਆਂ ਸਟੇਟਾਂ ਤੋਂ ਆ ਗਏ, ਅਤੇ ਅਸੀਂ ਲੋਕਾਂ ਦੀ ਪਰਵਾਹ ਕਰੀ ਜਾਂਦੇ ਹਾਂ ਕਿ ਲੋਕ ਕੀ ਸਮਝਣਗੇ। ਜਿੱਦਾਂ ਦੇ ਹਾਲਾਤ ਹੋਣ, ਉੱਦਾਂ ਦਾ ਕੰਮ ਕਰ ਲੈਣਾ ਚਾਹੀਦਾ। ਜੇ ਬੱਸ ਦੀ ਟਿਕਟ ਲੈਣ ਦੀ ਹੈਸੀਅਤ ਨਾ ਹੋਵੇ, ਫਿਰ ਤੁਰ ਕੇ ਜਾਂ ਸਾਈਕਲ 'ਤੇ ਵੀ ਸਾਰ ਲੈਣਾ ਚਾਹੀਦਾ। ਇੱਕ ਜਜ਼ਬਾ ਰੱਖੋ ਕਿ ਇੱਕ ਦਿਨ ਮੈਂ ਆਪਣੀ ਕਾਰ ਲੈਣੀ ਆ, ਅਤੇ ਉਹ ਵੀ ਵੱਡੀ ਸਾਰੀ। ਛੋਟੀ ਸੋਚ ਬੰਦੇ ਨੂੰ ਅੱਗੇ ਵਧਣ ਨਹੀਂ ਦਿੰਦੀ।